ਨੇ ਭੋਗ ਹਮਤ ਮੰਨ 3 ਲੱਖ ਟੱਲੀ ਰਹਿੰਦਾ ਸ਼ਰਾਬ ਨਾਲ ਤੁਸੀਂ ਮੈਨੂੰ ਦੱਸ ਦੋ ਜਿਹੜਾ ਤੁਹਾਡੇ ਕੋਲ 3 ਲਾ ਟੱਲੀ ਰਹਿੰਦਾ 12 ਸਾਲ ਤੋਂ ਉਹ ਜਿਉਂਦਾ ਤੇ ਮੈਂ ਮੰਡੀ ਗਵਿੰਦਗਰ ਤੁਲੇ ਪਰ ਲਵਾਇਆ ਲੋਹੇ ਦਾ ਤੇ ਮੈਂ ਮੰਡੀ ਗਵਿੰਦਗਰ ਤੁਲੇ ਪਰ ਲਵਾਇਆ ਆਬਦਾ ਦੇਖੋ ਭਾਈ ਮੈਂ ਕਦੇ ਦੱਸਿਆ ਵੀ ਮਜੀਠੀ ਤੇ ਸੁਗਿਰ ਦੀ ਆਪੇ ਚ ਬਣਦੀ ਨਹੀਂ ਮੇਰੀ ਆਦਤ ਨਹੀਂ ਹੈ ਕਿ ਮੈਂ ਰਸੇ ਕਰ ਹਾਪੇ ਚ ਕੱਠੇ ਨਹੀਂ ਬੈਠੇ ਸਾਰੇ ਬਰੋਈ ਦੀ ਬਣਦੀ ਨਹੀਂ ਮੈਂ ਕਹੇ ਦੱਸਿਆ ਕਿ ਹਰ ਸਿਮਰ ਤੇ ਮਜੀਠੀ ਇਹ ਵੀ ਬੋਲਣੋਂ ਹਟ ਗਈ ਮਦਸੇ ਨਹੀਂ ਆਤੀ ਹੈ ਪੈਸਾ ਬਾੜਾ ਵੀ ਮਾਰਾ ਹੁੰਦਾ ਨਾ ਮੁਆਫਾ ਦੱਸੇ ਨਹੀਂ ਮੈਂ ਤੁਸੀ ਗਾਣਾ ਗੱਲ ਕਰਿਓ ਬਸ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲੇ ਦੇ ਬਾਗ ਚ ਡਿਨਰ ਉਹਨੇ ਕਿਤੇ ਕਿਤੇ ਮਜੀਠੇ ਤੇ ਕਰੇ ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲੇ ਪਿਆ ਸੀ ਇਧਰੋਂ ਰੈੱਡ ਵਾਈਨ ਚਲਦੀ ਸੀ ਟੜਿੰਗੋ ਟੜਿੰਗੋ ਮਜੀਠੀਓ ਉਹ ਕੋਲੋਂ ਕੱਢੀਆ ਤੜਕੇ ਉੱਠ ਕੇ ਮੈਨੂੰ ਮੈਂ ਕੀ ਮਾਰਾ ਕਰਤਾ ਜੀ ਮੈਨੂੰ ਦੱਸੋ ਟਰੇਂਗੋ ਟਰੇਂਗੋ ਜਿੰਨੇ ਵੀ ਹੈਗੇ ਨੇ ਮਜੀਠੀ ਉਹ ਤੋ ਕਰਾ ਕੱਢੀ ਤੜਕੀ ਉੱਠ ਕੇ ਮੈਨੂੰ ਮੈਂ ਕੀ ਮਾੜਾ ਕਰਤਾ ਜੀ ਮੈਨੂੰ ਦੱਸੋ ਤੜਕੀ ਗਣਾ ਕੱਢਣ ਲੱਗ ਜਾਂਦੇ ਮੈਨੂੰ ਜਿਹੜੇ ਮਤਲਬ ਮੈਂ ਕਿਤੇ ਕਿਸੇ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾ ਮਤਲਬ ਕੋਈ ਦੋਸਤ ਮਿੱਤਰ ਦਾ ਮਜੀਠੀਆ ਪਹਿਲਾਂ ਪਾਉਂਦਾ ਵੀ ਆ ਲੈ ਹੁਣ ਹਸਪਤਾਲ ਗਿਆ ਇਹਨੂੰ 3:30 ਵਜੇ ਆ ਦਵਾਈ ਦੇਣਗੇ ਕਦੇ ਆਪਦੇ ਪਰੌਣੇ ਦਾ ਦੱਸਿਆ ਆਉਂਦੇ ਨੇ ਚੀਜ਼ ਦੇ ਸੇਕ ਕਰੇ ਦਿੱਲੀ ਬਾਜੀ ਆਏ ਕੜੀ ਬਟਾਉਂਦਾ ਕਦੇ ਦਿੱਲੀ ਕਦੇ ਲੱਤ ਤੇ ਲਾਈ ਬਣਾ ਹੋ ਕਿਵੇਂ ਦੇਖਦਾ ਕਿਤੋਂ ਦੇਖਦਾ ਕੀ ਖਾਂਦਾ ਕੀ ਪੀਂਦਾ ਕਹ ਦੱਸਿਆ ਉਹ ਤਾਂ ਵੀ ਦੱਸ ਦੇ ਕਦੇ ਮੇਰਾ ਤਾਂ ਪੱਕਾ ਸਾਰਾ ਵਿਪਦਨ ਸੌਤੋਂ ਪਲਗਾ 12 ਸਾਲ ਤੋਂ ਕਈ ਜਾਂਦੇ ਜੀ ਮੈਂ 2013 ਚ ਇਸ ਲਾਈਨ ਚ ਆ ਗਿਆ ਸੀਗਾ 12 ਸਾਲ ਤੋਂ ਕਈ ਜਾਂਦੇ ਭਗਵਾਨ ਤੁਮ ਦਿਨ ਰਾਤ ਇਕੱਲੀ ਰਹਿੰਦਾ ਸ਼ਰਾਬ ਨਾਲ ਤੁਸੀਂ ਮੈਨੂੰ ਦੱਸ ਦੋ ਜਿਹੜਾ ਤੁਹਾਡੇ ਪਿੰਡ ਦਿਲ ਦਾ ਟੱਲੀ ਰਹਿੰਦਾ 12 ਸਾਲ ਤੋਂ ਉਹ ਜਿਉਂਦਾ ਹੈ ਮੈਂ ਮੰਡੀ ਗਵਿੰਦਗਰ ਤੁਲੇ ਪਰ ਲਵਾਇਆ ਹੈ ਲੋਹੇ ਦਾ ਇਹ ਬਸ ਕਰੇ ਮਰ ਜੇ ਵਾਸਤੇ ਤਾਂ ਔਰ ਇਹ ਇਹ ਹੈ ਵੀ ਸਹੀ ਨੇ ਮਰ ਕੇ ਮੈਨੇ ਤੇ ਮੂਰੋ ਹੱਟ ਜਾਦਾ ਹੋਰ ਕੋਈ ਤਰੀਕਾ ਨਹੀਂ ਨਾ ਗੋੜੀ ਬਸ ਆਪ ਦਾ ਦੇਖੋ ਭਾਈ ਮੈਂ ਕਹੇ ਦੱਸਿਆ ਵੀ ਮਜੀਠੀ ਰਸੂਰ ਦੀ ਆਪ ਚ ਬਣਦੀ ਨਹੀਂ ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਰਸੇ ਕਰੇ ਆਪ ਚ ਕੱਠੇ ਨਹੀਂ ਬੈਂਦੇ ਸਾਰੇ ਬਲੋਈ ਦੀ ਬਣਦੀ ਨਹੀਂ ਮੈਂ ਕਿਹਨੂੰ ਦੱਸੇ ਹਰ ਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਈ ਮੈਂ ਦੱਸੇ ਨਹੀਂ ਮੁਰੀ ਆਤੀ ਨਹੀਂ ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ ਆਪਸ ਵਿੱਚ ਪ੍ਰੋਪਰਟੀ ਦਾ ਰੌਲਾ ਪੈ ਗਿਆ ਪੈਸਾ ਬਾਹਲਾ ਹੀ ਮਾਰਾ ਹੁੰਦਾ ਨਾ ਮੈਂ ਆਪਾ ਦੱਸੇ ਨਹੀਂ ਮੈਂ ਤਾਂ ਤੁਸੀਂ ਗਾਣਾ ਗੱਲ ਕਰਿਓ ਬਸ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ ਉਹਦਾ ਕਲਾਕਾਰ ਹੁਣ ਮਾਰੀ ਗੱਲ ਲਈ ਕਲਾ ਰੱਬ ਬਖਸ਼ਦਾ ਜੀ ਹਰੇਕ ਨੂੰ ਨਹੀਂ ਬਖਸ਼ਦਾ ਕਲਾਕਾਰਾਂ ਨੂੰ ਤਾਂ ਤੈਹੇ ਲਾ ਕੇ ਦੇਖਣ ਜਾਣਿਆ ਟਿਕਟਾ ਲਾ ਕੇ ਵੀ ਦੇਖਿਆ ਇਹ ਗਾਣੇ ਸੁਣਦਿਆਂ ਟੀਵੀ ਤੇ ਕਲਾ ਕਲਾਕਾਰ ਹੁਣ ਮਾਰੀ ਗੱਲ ਲਈ ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ ਇਹ ਕੀ ਕਰਦੇ ਰਹੇ ਨੇ ਜੀ ਆਪ ਦਾ ਪਛੋਕਰ ਦੇਖਿਆ ਕਦੇ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲੇ ਦੇ ਬਾਗ ਦੇਨਰੋ ਨੇ ਕਿਤੇ ਕਿਤੇ ਸਮਝੀਠੇ ਦੇ ਕਰੇ ਦੇਵਜਵਾਬ ਮੈਂ ਪਾਲੀ ਮਰਚ ਪੁੱਛ ਲਿਆ ਸੀ ਦੇਵਜਵਾਬ ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲਿਆ ਪਿਆ ਸੀ ਇਧਰੋਂ ਰੈੱਡ ਵਾਈਨ ਚਲਦੀ ਸੀ ਦੇਵਜਵਾਬ ਬਾਅਦ ਚ ਜਨਰਲ ਡੈਨ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ ਚ ਕਿਉਂਕਿ ਸ਼ਰਮਣੀ ਪੇਟੀ ਇਹਨਾਂ ਕੋਲੇ ਸੀ ਮਾਫ ਕਰਤਾ ਉਹਨਾਂ ਨੂੰ ਸਰੋਪਾ ਦਵਾਤਾ ਜਨੰਡਾਇਰ ਨੂੰ ਜਨਰਲ ਆਖਣਾਂ ਮੈਂ ਮੈਂ ਸਿੱਕਤਾ ਪੀਣਾ ਸ਼ਰਾਬ ਪੀਣਾ ਮੈਂ ਕਲੀਨ ਸ਼ੇਵਡਾ ਕੰਨੇ ਕੋਈ ਆਨਰੇਰੀ ਸਿੱਖ ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਐ ਕੱਢ ਲਿਓ ਜੇ ਮੈਂ ਪੋਤੜੇ ਫਰਉਣ ਲੱਗ ਗਿਆ ਫਿਰ ਕਹਿੰਦੇ ਐ ਬੋਲਦਾ ਨਿੱਜੀ ਬੋਲਦਾ ਪੁਰਾਣਾ ਬੋਲਦਾ ਥੋੜੇ ਕੋਲ ਕੰਮ ਹੀ ਇਹ ਰਹਿ ਗਿਆ ਬਸ ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ ਤੁਸੀਂ 10-10 ਸਾਲ ਕੀ ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ ਕੀ ਕਰਤਾ ਤੁਸੀਂ ਚਿੱਟੇ ਹੀ ਭੁਲਾਇਆ ਤੁਸੀਂ ਚਿੱਟੇ ਚ ਨਾ ਬੋਲਦਾ ਜੀ ਕਾ ਅਧਿਕਾਰ ਬਰਬਾਦ ਕਰਕੇ ਰੱਖਤੇ ਲੱਖਾ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ ਲੱਖਾ ਘਰੇ ਚਿੱਟੇ ਰੰਗ ਦੇ 70 ਬਚਾਤੇ